ਕੈਲੀਫੋਰਨੀਆ ਦੇ ਸ਼ਹਿਰ Tracy ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਿੱਖ ਵਿਅਕਤੀ ਨੂੰ ਅਗਵਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਉਸ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਗਈ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਔਰ ਇਹ ਖਬਰ ਦੀ ਸੱਚਾਈ ਕੀ ਹੈਗੀ ਹੈ, ਕਿੰਨਾ ਕਾਰਨਾਂ ਕਰਕੇ ਅਗਵਾ ਕੀਤਾ ਗਿਆ ਹੈਗਾ ਹੈ, ਕਿੰਨਾ ਕਾਰਨਾਂ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਖਬਰ ਦੇ ਉੱਪਰ ਜੋ ਘੋਖ ਪੜਤਾਲ ਕੀਤੀ ਹੈ ਸੁਖਦੇਵ ਸਿੰਘ ਚੁੰਗਾਵਾ ਹੁਣਾਂ ਨੇ, ਜੋ ਰਾਬਤਾ ਕਾਇਮ ਕੀਤਾ ਗਿਆ ਹੈ, ਉੱਥੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਹੈਗੇ ਨੇ, ਸਿੱਖ ਆਗੂ ਹੈਗੇ ਨੇ, ਪੂਰੇ ਤੱਥ ਸਾਹਮਣੇ ਆ ਚੁੱਕੇ ਨੇ ਤੇ ਜਾਣਕਾਰੀ ਸਾਂਝੀ ਕਰਨਗੇ ਕਿ ਕਿੰਨਾ ਕਾਰਨਾਂ ਕਰਕੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈਗਾ। ਜੀ ਚੁੰਗਾਵਾ ਸਾਹਿਬ।
ਬਿਲਕੁਲ ਝੰਡ ਸਾਹਿਬ, ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਖਬਰ ਜਿਹੜੀ ਹੈ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਤੋਂ ਇੱਕ Tracy ਸ਼ਹਿਰ ਹੈਗਾ ਆ, ਜਿਹੜਾ ਕਿ ਪੰਜਾਬੀਆਂ ਦੀ ਸੰਘਣੀ ਵਸੋਂ ਵਾਲਾ ਸ਼ਹਿਰ ਹੈ, ਤੇ ਉੱਥੇ ਦਮਦਮੀ ਟਕਸਾਲ ਦਾ ਗੁਰਦੁਆਰਾ ਸਾਹਿਬ ਹੈਗਾ ਗੁਰੂ ਨਾਨਕ ਪ੍ਰਕਾਸ਼ Tracy ਸ਼ਹਿਰ, ਜਿੱਥੇ ਕਿ ਪਿਛਲੇ ਦਿਨੀ ਇੱਕ ਬਹੁਤ ਮੰਦਭਾਗੀ ਘਟਨਾ ਵਾਪਰਦੀ ਹੈ, ਜਿਸ ਵਿੱਚ ਗੁਰੂ ਘਰ ਦੇ ਲਾਂਗਰੀ ਸਿੰਘ, ਸੇਵਾਦਾਰ ਸਿੰਘ, ਭਾਈ ਅਵਤਾਰ ਸਿੰਘ, ਜਿਨ੍ਹਾਂ ਨੂੰ ਬਾਬਾ ਅਵਤਾਰ ਸਿੰਘ ਬੁਲਟ ਵੀ ਕਹਿੰਦੇ ਆ, ਉਹਨਾਂ ਨੂੰ ਕਹਿ ਲਓ ਕਿ ਕਿਡਨੈਪ ਕੀਤਾ ਜਾਂਦਾ। ਕਿਡਨੈਪ ਦੀ ਇਹ ਜਿਹੜੀ ਕਹਾਣੀ ਹੈ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਇਦਾਂ ਅੱਗ ਵਾਂਗੂ ਫੈਲਦੀ ਹੈ ਕਿ ਹਰ ਕੋਈ ਬੰਦਾ ਜਿਹੜਾ ਆ ਉਹ ਇਹ ਗੱਲ ਸਮਝਦਾ ਕਿ ਇਹ ਕਿੱਦਾਂ ਹੋ ਗਿਆ, ਜਦ ਕਿ ਬਾਬਾ ਅਵਤਾਰ ਸਿੰਘ ਤਾਂ ਕੋਈ ਇਦਾਂ ਦੀ ਉਹਨਾਂ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂਗਾ, ਕੋਈ ਲੈਣ ਦੇਣ ਨਹੀਂਗਾ, ਇਹ ਕਿਉਂ ਹੋਇਆ? ਤੁਹਾਨੂੰ ਦੱਸ ਦਈਏ ਕਿ ਇਹ ਜਦੋਂ ਘਟਨਾ ਵਾਪਰਦੀ ਹੈਗੀ ਆ, ਇਹ ਮੰਗਲਵਾਰ ਦਾ 17 ਤਰੀਕ ਦਾ ਦਿਨ ਸੀਗਾ, ਦੁਪਹਿਰ 2:30 ਵਜੇ ਇੱਕ ਚਿੱਟੀ SUV Gurdwara ਸਾਹਿਬ ਵਿੱਚ ਐਂਟਰ ਹੁੰਦੀ ਹੈ, ਜਿਹਦੇ ਵਿੱਚ ਦੱਸਿਆ ਜਾਂਦਾ, ਜੋ ਬਾਅਦ ਵਿੱਚ CCTV ਦੀ ਫੁਟੇਜ ਆਉਂਦੀ ਹੈ, ਕਿ ਤਿੰਨ ਬੰਦੇ ਉਹਦੇ ਵਿੱਚ ਆਉਂਦੇ ਆ, ਆਣ ਕੇ ਤੇ ਜਿਸ ਦਰਵਾਜ਼ੇ ਨੂੰ ਖੜਕਾਉਂਦੇ ਆ, ਜਿੱਥੇ ਰਿਹਾਇਸ਼ ਹੈਗੀ ਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੀ, ਜਿਸ ਡੋਰ ਨੂੰ ਖੜਕਾਉਂਦੇ ਆ ਉਸ ਕਮਰੇ ਵਿੱਚ ਬਾਬਾ ਅਵਤਾਰ ਸਿੰਘ ਹੁਣੀ ਆਰਾਮ ਕਰ ਰਹੇ ਹੁੰਦੇ ਆ। ਉਹ ਡੋਰ ਖੋਲਦੇ ਆ ਤੇ ਜਦੋਂ ਉਹ ਬੰਦੇ ਸਾਹਮਣੇ ਆਉਂਦੇ ਆ ਤਾਂ ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਇੱਥੇ ਇੱਕ ਸ਼ਖਸ ਨੂੰ ਮਿਲਣਾ ਚਾਹੁੰਦੇ ਆ ਜਿਹਦਾ ਨਾਮ ਹੈਗਾ ਜਗਜੀਤ ਸਿੰਘ ਰੰਧਾਵਾ। ਤੇ ਬਾਬਾ ਜੀ ਨੂੰ ਸ਼ਾਇਦ ਇਹ ਲੱਗਿਆ ਕਿ ਇਹ ਜਗਜੀਤ ਸਿੰਘ ਨੂੰ ਮਿਲਣਾ ਚਾਹੁੰਦੇ ਆ, ਤੇ ਇੱਕ ਜਗਜੀਤ ਸਿੰਘ ਨਾਮ ਦਾ ਬੰਦਾ ਹੋਰ ਵੀ ਜਿਹੜਾ ਗੁਰਦੁਆਰਾ ਸਾਹਿਬ ਰਹਿੰਦਾ, ਜਾਂ ਕਹਿ ਲਓ ਕਿ ਉਹ ਜਾਣਦੇ ਸੀਗੇ, ਤੇ ਉਹਨਾਂ ਨੇ ਕਿਹਾ ਕਿ ਉਹਦੇ ਨਾਲ ਸਾਡੀ ਗੱਲ ਕਰਾਓ ਫੋਨ ਤੇ। ਤੇ ਭੋਲੇ ਭਾ ਉਹਨਾਂ ਨੇ ਆਪਣੇ ਫੋਨ ਤੋਂ ਕਹਿੰਦੇ ਫੋਨ ਲਾ ਦਿੱਤਾ ਤੇ ਜਦੋਂ ਫੋਨ ਲਾਇਆ ਤੇ ਉਹ ਬੰਦਾ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰਦਾ ਤੇ ਉਹ ਕਹਿੰਦਾ ਕਿ ਤੁਸੀਂ ਜਗਜੀਤ ਸਿੰਘ ਰੰਧਾਵਾ ਹੋ, ਮੈਂ ਤੁਹਾਨੂੰ ਪੰਜਾਬੀ 'ਚ ਦੱਸ ਰਿਹਾ, ਪਰ ਉਹ ਅੰਗਰੇਜ਼ੀ ਵਿੱਚ ਗੱਲ ਕਰਦਾ। ਉਹ ਕਹਿੰਦਾ ਵੀ ਨਹੀਂ, ਮੈਂ ਜਗਜੀਤ ਸਿੰਘ ਹਾਂ, ਪਰ ਮੇਰਾ ਲਾਸਟ ਨੇਮ ਚੀਮਾ ਹੈਗਾ, ਪਰ ਮੈਂ ਰੰਧਾਵਾ ਨਹੀਂ ਹਾਂ। ਉਹ ਕਹਿੰਦੇ ਵੀ ਤੂੰ ਝੂਠ ਬੋਲਦਾ, ਤੂੰ ਜਿਹੜਾ ਸਾਡਾ ਸਮਾਨ ਹੈਗਾ ਉਹ ਦੇ, ਸਾਡੇ ਪੈਸੇ ਦੇ, ਸਾਡਾ ਸਮਾਨ ਦੇ। ਉਹ ਕਹਿੰਦਾ ਮੈਂ ਤੁਹਾਡੇ ਕੋਲ ਕਿਹੜਾ ਸਮਾਨ ਦਿਆਂ, ਮੈਂ ਕੁਛ ਲਿਆ ਨਹੀਂ। ਪਰ ਉਹ ਕਾਫੀ ਬਹਿਸ ਬਸਈਆ ਹੁੰਦਾ ਇਦਾਂ ਦਾ। ਉਸ ਤੋਂ ਬਾਅਦ ਫੋਨ ਕੱਟ ਹੋ ਜਾਂਦਾ। ਫਿਰ ਉਹ ਬਾਬਾ ਜੀ ਨੂੰ ਹੈਗਾ ਆ ਧੱਕੇ ਮੁੱਕੀ ਦੇ ਨਾਲ ਕਹਿ ਲਓ ਕਿ ਗੱਡੀ ਵਿੱਚ ਸੁੱਟਣਾ ਚਾਹੁੰਦੇ ਆ। ਬਾਬਾ ਅਵਤਾਰ ਸਿੰਘ ਹੁਣਾਂ ਨੇ ਕਾਫੀ ਕਹਿੰਦੇ ਆ ਜਦੋਜਹਿਦ ਕੀਤੀ ਉੱਥੋਂ ਨਿਕਲਣ ਦੀ, ਪਰ ਉਹ ਤਿੰਨ ਬੰਦੇ ਸੀਗੇ, ਉਹਨਾਂ ਨੇ ਧੱਕੇ ਨਾਲ ਉਹਨਾਂ ਨੂੰ ਕਹਿੰਦੇ ਵੀ ਆਪਣੀ ਗੱਡੀ ਵਿੱਚ ਸੁੱਟਣਾ ਚਾਹਿਆ। ਇਸ ਦੌਰਾਨ ਉਹਨਾਂ ਦੀ ਦਸਤਾਰ ਵੀ ਲੱਥ ਜਾਂਦੀ ਹੈ, ਪਰ ਫਿਰ ਵੀ ਉਹ ਧੱਕੇ ਦੇ ਨਾਲ ਆਪਣੀ ਗੱਡੀ ਵਿੱਚ ਸਿੱਟ ਕੇ ਉਹਨਾਂ ਨੂੰ ਲੈ ਜਾਂਦੇ ਆ। ਉਸ ਤੋਂ ਬਾਅਦ ਫਿਰ ਇਹ ਗੱਲ ਜਦੋਂ ਉਹਨਾਂ ਦੀ ਵਾਈਫ ਘਰ ਆਉਂਦੀ ਹੈ, ਉਹ ਦੇਖਦੀ ਹੈ ਉਹ ਕਿ ਇਹ ਗੱਲ ਕੀ ਹੋਈ ਹੈ, ਕਿ ਉਹ ਕਿੱਥੇ ਨੇ। ਫਿਰ ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਕਿਸੇ ਨੇ ਕਿਡਨੈਪ ਕਰ ਲਿਆ। ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਵੀ ਸਾਰੇ ਐਕਟਿਵ ਹੁੰਦੇ ਆ ਵੀ ਕੀ ਚੱਕਰ ਹੋਇਆ। ਫਿਰ ਜਿਸ ਬੰਦੇ ਦਾ, ਜਿਸ ਸ਼ਖਸ ਦਾ ਉਹ ਨਾਮ ਲੈਂਦੇ ਸੀਗੇ, ਐਕਚੁਅਲ ਵਿੱਚ ਉਹ ਇੱਕ ਦੂਸਰੇ ਨੂੰ ਸਾਰੇ ਜਾਣਦੇ ਆ, ਕਿਉਂਕਿ ਕੋਈ ਨਾ ਕੋਈ ਉੱਥੇ ਗੁਰਦੁਆਰਾ ਸਾਹਿਬ ਆਉਂਦਾ ਰਹਿੰਦਾ ਤੇ ਸੇਵਾਵਾਂ ਵੀ ਕਰਦੇ ਆ। ਉਹਨਾਂ ਨੇ ਫੋਨ ਲਾਇਆ ਵੀ ਭਾਈ ਤੈਨੂੰ ਲੱਭਦੇ ਫਿਰਦੇ ਸੀਗੇ, ਇੱਥੇ ਬੰਦੇ ਆਏ ਸੀ ਤੇ ਇੱਥੋਂ ਸੇਵਾਦਾਰ ਨੂੰ ਕਿਡਨੈਪ ਕਰਕੇ ਲੈ ਗਏ ਆ। ਪਰ ਉਹ ਇਦਾਂ ਦੀਆਂ ਗੱਲਾਂ ਬਾਤਾਂ ਜਦੋਂ ਹੁੰਦੀਆਂ ਆ ਤੇ ਉਹ ਕਹਿੰਦਾ ਕਿ ਮੇਰਾ ਕੋਈ ਕਸੂਰ ਨਹੀਂ, ਡਰਾਈਵਰ ਦਾ ਕਸੂਰ ਹੈ। ਫਿਰ ਦੱਸਦੇ ਆ ਕਿ ਡਰਾਈਵਰ ਨੂੰ ਪੁਲਿਸ ਵਾਲੇ ਗ੍ਰਿਫਤਾਰ ਕਰਦੇ ਹੈਗੇ ਆ ਤੇ ਉਹ ਡਰਾਈਵਰ ਜਿਹੜਾ ਕਹਿੰਦਾ ਆ ਕਿ ਮੇਰਾ ਕੋਈ ਕਸੂਰ ਨਹੀਂ, ਪੁਲਿਸ ਵਾਲੇ ਆਣ ਕੇ ਦੱਸ ਦਿੰਦੇ ਆ ਵੀ ਭਾਈ ਜਿਹੜੇ ਬੰਦੇ ਨੂੰ ਅਰੈਸਟ ਕੀਤਾ ਉਹਦਾ ਕੋਈ ਕਸੂਰ ਨਹੀਂ ਹੈਗਾ, ਉਹਦਾ ਕੋਈ ਲੈਣ ਦੇਣ ਨਹੀਂ ਹੈਗਾ। ਫਿਰ ਐਕਚੁਅਲ ਵਿੱਚ ਹੁਣ ਜਿਹੜਾ ਬੰਦਾ ਹੈਗਾ ਆ ਜਿਸ ਨੇ ਇਸ ਸਾਰੇ ਘਟਨਾ ਕਰਕੇ ਜੋ ਇਹ ਸਾਰਾ ਕਾਂਡ ਵਾਪਰਿਆ, ਕਹਿ ਲਓ ਕਿ ਇਹ ਸਾਰੀ ਘਟਨਾ ਵਾਪਰੀ ਹੈਗੀ ਆ, ਉਹ ਫਿਰ ਸਾਰਿਆਂ ਦੇ ਸਾਹਮਣੇ ਉਹ ਆ ਜਾਂਦਾ। ਪਰ ਅਸੀਂ ਇਸ ਚੀਜ਼ ਦੀ ਪੁਖਤਾ ਜਾਣਕਾਰੀ ਨਹੀਂ ਕਹਿ ਸਕਦੇ, ਨਾ ਹੀ ਅਸੀਂ ਇਸ ਉੱਪਰ ਇਹ ਗੱਲ ਕਹਿ ਸਕਦੇ ਹਾਂ ਕਿ ਹਾਂ ਜੀ ਹਾਂ, ਜਿਸ ਬੰਦੇ ਨੂੰ ਉਹ ਇੱਥੇ ਲੱਭਣ ਆਏ ਸੀਗੇ ਉਹ ਹੀ ਦੋਸ਼ੀ ਹੈ। ਜਦ ਤੱਕ ਕਹਿ ਲਓ ਕਿ ਸ਼ੈਰਫ ਡਿਪਾਰਟਮੈਂਟ ਵੱਲੋਂ ਜਾਂ FBI ਵੱਲੋਂ ਜਾਂ ਏਜੰਸੀਆਂ ਵੱਲੋਂ ਇਹ ਪੂਰੀ ਜਾਣਕਾਰੀ ਜਿਹੜੀ ਹੈ ਸਾਂਝੀ ਨਹੀਂ ਕੀਤੀ ਜਾਂਦੀ, ਅਸੀਂ ਕਿਸੇ ਦਾ ਵੀ ਨਾਮ ਨਹੀਂ ਲਵਾਂਗੇ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਉਹ ਜਾਣੀ ਮਾਣੀ ਹਸਤੀ ਹੈਗੀ ਹੈ ਤੇ ਗੁਰੂ ਘਰ ਸੇਵਾਵਾਂ ਵੀ ਕਰਦੇ ਰਹਿੰਦੇ ਆ, ਵੱਧ ਤੋਂ ਵੱਧ ਉਹ ਕਹਿ ਲਓ ਕਿ ਅੱਗੇ ਹੋ ਕੇ ਸੇਵਾ ਵੀ ਕਰਦੇ ਆ। ਪਰ ਇਹ ਘਟਨਾ ਵਾਪਰ ਜਾਣੀ, ਉਹ ਇਸ ਚੀਜ਼ ਦੇ ਵਿੱਚ ਇਨਵੋਲਵ ਹੋਣਾ, ਉਹਦੇ ਕਰਕੇ ਇਹ ਭਾਈ ਅਵਤਾਰ ਸਿੰਘ ਜਿਹੜੇ ਸੇਵਾਦਾਰ ਹੈਗੇ ਆ ਉਹਨਾਂ ਦੀ ਕਿਡਨੈਪਿੰਗ ਹੋਣੀ ਤੇ ਬਾਅਦ ਵਿੱਚ ਅੱਜ ਸਵੇਰੇ ਜਦੋਂ ਇਹ ਜਾਣਕਾਰੀ ਮਿਲੀ ਹੈ, ਕਿਉਂਕਿ ਸੰਗਤ ਤਾਂ ਕਾਫੀ ਅਰਦਾਸਾਂ ਕਰ ਰਹੀ ਸੀਗੀ ਵੀ ਸ਼ਾਇਦ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਘਰ ਵਾਪਸੀ ਹੋ ਜੂਗੀ, ਕਿ ਉਹ ਛੱਡ ਦੇਣਗੇ, ਪਰ ਅੱਜ ਜਦੋਂ ਸਵੇਰੇ ਦੱਸਦੇ ਆ ਕਿ ਸ਼ੈਰਫ ਵਾਲੇ ਗੁਰਦੁਆਰਾ ਸਾਹਿਬ ਆਉਂਦੇ ਆ, ਉਹ ਆਣ ਕੇ ਦੱਸਦੇ ਆ ਕਿ ਜਿਸ ਸ਼ਖਸ ਬਾਰੇ ਆਪਾਂ ਸਾਰੇ ਲੱਗੇ ਹੋਏ ਆ ਲੱਭਣ ਵਾਸਤੇ, ਸਾਨੂੰ ਇਹ ਜਾਣਕਾਰੀ ਮਿਲੀ ਹੈ ਕਿ ਨਾਪਾ ਵੈਲੀ ਸਨੋਮਾ ਦੇ ਲਾਗੇ ਉੱਥੇ ਉਹਨਾਂ ਦੀ ਜਿਹੜੀ ਹੈ ਡੈੱਡ ਬੋਡੀ ਉੱਥੇ ਰਿਕਵਰ ਹੋਈ ਆ। ਉੱਥੋਂ ਦੀ ਪੁਲਿਸ ਨੇ Tracy ਸ਼ੈਰਫ ਵਾਲਿਆਂ ਨੂੰ ਇਨਫੋਰਮ ਕੀਤਾ। ਸੋ ਬਾਬਾ ਅਵਤਾਰ ਸਿੰਘ ਜੀ ਬੁਲਟ, ਜੋ ਕਿ ਬਹੁਤ ਲੰਬੇ ਅਰਸੇ ਤੋਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ Tracy ਕੈਲੀਫੋਰਨੀਆ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ, ਬਹੁਤ ਹਸਮੁਖ, ਬਹੁਤ ਹੀ ਗੁਰਮੁਖ ਸੁਭਾਅ, ਬਹੁਤ ਨੇਕ ਦਿਲ, ਸਾਰਿਆਂ ਨੂੰ ਮਿਲਣਸਾਰ, ਸਾਰਿਆਂ ਦੇ ਨਾਲ ਪਿਆਰ ਵੰਡਣ ਵਾਲੇ, ਦੇਖ ਲਓ ਵੀ ਉਹਨਾਂ ਦਾ ਇਹ ਕਤਲ ਕਰ ਦਿੱਤਾ ਗਿਆ। ਇਹ ਇੱਕ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਬਹੁਤ ਦਿਲ ਕੰਬਾਊ ਘਟਨਾ ਕਹਿ ਸਕਦੇ ਹਾਂ। ਭਾਈਚਾਰੇ ਵਿੱਚ ਬਹੁਤ ਹੀ ਵੱਡਾ ਰੋਸ ਹੈਗਾ ਇਸ ਗੱਲ ਨੂੰ ਲੈ ਕੇ ਕਿ ਇਹ ਕਿਉਂ ਸਾਰਾ ਕੁਝ ਵਾਪਰਿਆ।
ਬਿਲਕੁਲ ਚੁਗਾਵਾਂ ਸਾਹਿਬ, ਇਹ ਘਟਨਾ ਤਾਂ ਮੰਦਭਾਗੀ ਹੈਗੀ ਹੈ, ਪਰ ਜਿਸ ਤਰੀਕੇ ਨਾਲ ਤੁਸੀਂ ਉੱਥੋਂ ਦੇ ਪ੍ਰਬੰਧਕ ਕਮੇਟੀ ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਤੁਹਾਨੂੰ ਕੀ ਲੱਗਦਾ ਹੈ, ਜਿਸ ਤਰੀਕੇ ਨਾਲ ਤੁਸੀਂ ਜਾਂਚ ਪਰਖ ਕੀਤੀ ਹੈਗੀ ਹੈ, ਇਹ ਲੈਣ ਦੇਣ ਦਾ ਮਾਮਲਾ ਹੈਗਾ ਜਿਸ ਕਰਕੇ ਇਹ ਕਤਲ ਕੀਤਾ ਗਿਆ ਹੈਗਾ?
ਦੇਖੋ ਜੀ, ਇਹ ਬਹੁਤ ਹੀ ਕਹਿ ਲਓ ਕਿ ਸੰਵੇਦਨਸ਼ੀਲ ਮਸਲਾ ਹੈਗਾ, ਬਹੁਤ ਹੀ ਜ਼ਿਆਦਾ ਸੈਂਸਿਟਿਵ ਇਹ ਮਸਲਾ ਹੈਗਾ ਕਿ ਆਪਾਂ ਬਲੀਵ ਹੀ ਨਹੀਂ ਕਰ ਸਕਦੇ ਕਿ ਜਿਸ ਬੰਦੇ ਦਾ ਇਸ ਪੂਰੇ ਘਟਨਾਕ੍ਰਮ ਦੇ ਪਿੱਛੇ ਨਾਮ ਆ ਰਿਹਾ, ਉਹ ਕਹਿ ਲਓ ਕਿ ਗੁਰਸਿੱਖ ਬੰਦਾ ਹੈਗਾ, ਕਹਿ ਲਓ ਕਿ ਅੱਗੇ ਹੋ ਕੇ ਸੇਵਾਵਾਂ ਕਰਨ ਵਾਲਾ, ਗੁਰੂ ਘਰ ਦੇ ਵਿੱਚ ਵੱਧ ਤੋਂ ਵੱਧ ਸੇਵਾ ਕਰਨ ਵਾਲਾ ਬੰਦਾ, ਪਰ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੈਗੀ ਕਿ ਉਸ ਬੰਦੇ ਦਾ ਇਸ ਚੀਜ਼ ਦੇ ਪਿੱਛੇ ਨਾਮ ਆਉਂਦਾ ਪਿਆ। ਕੋਈ ਨਸ਼ਾ ਤਸਕਰੀ ਦਾ ਕੰਮ ਵੀ ਹੋ ਸਕਦਾ ਹੈ, ਪੈਸੇ ਦੇ ਲੈਣ ਦੇਣ ਦਾ ਵੀ ਕੰਮ ਹੋ ਸਕਦਾ ਹੈ। ਸੋ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ, ਪਰ ਦੇਖੋ ਝੰਡ ਸਾਹਿਬ, ਇੱਥੇ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਰੇ ਕੋਈ ਤੇ ਭਰੇ ਕੋਈ। ਹਾਂ, ਕਹਿੰਦੇ ਕਿ ਬੇਰ ਕੋਈ ਖਾਵੇ ਤੇ ਵੱਟੇ ਕਿਸੇ ਹੋਰ ਦੇ ਵੱਜਣ, ਇਹ ਬਹੁਤ ਮਾੜੀ ਗੱਲ ਹੈ। ਦੇਖੋ, ਜਿਸ ਬੰਦੇ ਦੇ ਕਰਕੇ ਇਹ ਸਾਰਾ ਕੁਝ ਹੋਇਆ ਨਾ, ਉਸ ਬੰਦੇ ਨੂੰ ਜਿਹੜੀ ਹੈਗੀ ਆ ਵੱਧ ਤੋਂ ਵੱਧ ਜਿਹੜੀ ਸਜ਼ਾ ਹੋਣੀ ਚਾਹੀਦੀ ਆ। ਤੇ ਥੋੜੇ ਦਿਨਾਂ ਤੱਕ ਹੀ, ਜਦੋਂ ਤੱਕ ਇਹ ਸਾਰੀ ਸਥਿਤੀ ਸਾਫ਼ ਹੋ ਜਾਂਦੀ ਹੈ, ਅਸੀਂ ਤੁਹਾਡੇ ਨਾਲ ਫੋਟੋਆਂ ਸਮੇਤ ਇਹ ਨਾਮ ਵੀ ਨਸ਼ਰ ਕਰਾਂਗੇ, ਕਿਉਂਕਿ ਭਾਈਚਾਰੇ ਨੂੰ ਪਤਾ ਲੱਗਣਾ ਚਾਹੀਦਾ, ਪੂਰੇ ਸਿੱਖ ਭਾਈਚਾਰੇ ਨੂੰ, ਕਿ ਕੌਣ ਬੰਦਾ ਹੈਗਾ, ਕਿਹਦੇ ਕਰਕੇ ਇਹ ਸਾਰਾ ਕੁਝ ਵਾਪਰਿਆ ਹੈਗਾ ਤੇ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਆਪ ਦਾ ਬਚਾਅ ਕਰ ਸਕਦੇ ਹਾਂ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਰਵੋ। ਕਈ ਵਾਰੀ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿਹੜੇ ਭੇਸ ਵਿੱਚ ਕਿਹੜਾ ਬੰਦਾ ਤੁਹਾਡੇ ਲਾਗੇ ਤੁਰਿਆ ਫਿਰਦਾ। ਪਰ ਝੰਡ ਸਾਹਿਬ, ਇਹ ਗੱਲ ਤਾਂ ਕੁਛ ਨਾ ਕੁਛ ਸਥਿਤੀ ਸਾਫ਼ ਹੋ ਗਈ ਹੈ ਕਿ ਬਾਬਾ ਅਵਤਾਰ ਸਿੰਘ ਬੁਲਟ, ਜਿਨ੍ਹਾਂ ਦਾ ਇਹ ਕਤਲ ਹੋਇਆ, ਮੈਂ ਕਹਿੰਦਾ ਮਨੁੱਖਤਾ ਦਾ ਕਤਲ ਹੋਇਆ। ਇੱਥੇ ਕਹਿ ਲਓ ਕਿ ਇੱਕ ਉਸ ਮਨੁੱਖ ਦਾ ਕਤਲ ਹੋਇਆ ਜਿਸ ਦਾ ਕੋਈ ਇਹਦੇ ਨਾਲ ਲਾਗਾ ਦੇਗਾ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ ਹੈਗਾ, ਕੋਈ ਲੜਾਈ ਝਗੜਾ ਨਹੀਂ ਹੈਗਾ। ਸਿਰਫ ਕਸੂਰ ਇੰਨਾ ਸੀਗਾ ਕਿ ਉਸਨੇ ਫੋਨ ਤੇ ਗੱਲਬਾਤ ਕਰਵਾ ਦਿੱਤੀ ਤੇ ਉਸ ਨੂੰ ਪਤਾ ਲੱਗ ਗਿਆ ਕਿ ਇਹ ਬੰਦੇ ਕੌਣ ਸੀ। ਹੁਣ ਇਹ ਨਹੀਂ ਪਤਾ ਕਿ ਉਹ ਪੰਜਾਬੀ ਨੇ ਜਾਂ ਕਿਸੇ ਹੋਰ ਮੂਲ ਦੇ ਨੇ, ਜਾਂ ਹੋ ਸਕਦਾ ਕੋਈ ਨਾਲ ਪੰਜਾਬੀ ਵੀ ਹੋਵੇ ਤੇ ਦੂਜੇ ਮੂਲ ਦੇ ਵੀ ਲੋਕ ਹੋਣ। ਤਿੰਨ ਬੰਦੇ ਦੱਸੇ ਜਾ ਰਹੇ ਆ, ਪਰ ਇਹ ਜਿਹੜੀ ਜਾਣਕਾਰੀ ਪੁਖਤਾ ਸਾਹਮਣੇ ਆ ਰਹੀ ਹੈ ਕਿ ਸਾਰਾ ਕੁਝ ਜਿਹੜਾ ਆ ਇਹ ਕੋਈ ਨਸ਼ੇ ਦਾ ਲੈਣ ਦੇਣ, ਕੋਈ ਪੈਸੇ ਦਾ ਲੈਣ ਦੇਣ ਸੀਗਾ। ਜਿਹੜਾ ਤੁਹਾਨੂੰ ਪਤਾ ਆ ਕਿ ਜਦੋਂ ਇੱਦਾਂ ਦੇ ਲੋਕ ਤਸਕਰੀ ਦਾ ਕੰਮ ਕਰਦੇ ਆ ਤੇ ਜਦੋਂ ਉਹਦੇ ਵਿੱਚੋਂ ਕੋਈ ਹੇਰਾਫੇਰੀ ਕਰਦੇ ਆ ਤੇ ਜਿਹੜੇ ਬੰਦਿਆਂ ਨਾਲ ਉਹਨਾਂ ਦਾ ਕੋਈ ਕਾਰੋਬਾਰ ਹੁੰਦਾ, ਉਹ ਫਿਰ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਮਾਰਨ ਤੱਕ ਆ ਜਾਂਦੇ ਆ।
ਪਰ ਇਹਦੇ ਵਿੱਚ ਇਹ ਚੀਜ਼ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝ ਪਾ ਦਈਏ ਕਿ ਜਿਹੜੇ ਵਿਅਕਤੀ ਦਾ ਕਤਲ ਹੋਇਆ ਹੈ, ਜਿਹੜਾ ਉੱਥੇ ਸੇਵਾ ਕਰਦਾ ਸੀਗਾ Tracy ਗੁਰਦੁਆਰੇ ਦੇ ਵਿੱਚ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਇਹਦੇ ਨਾਲ, ਕਿਸੇ ਪ੍ਰਕਾਰ ਦਾ ਕੋਈ ਲੈਣ ਦੇਣ ਨਹੀਂ ਹੈਗਾ। ਲੈਣ ਦੇਣ ਕਿਸੇ ਹੋਰਾਂ ਦਾ ਸੀਗਾ, ਪਰ ਕਤਲ ਕਿਸੇ ਹੋਰ ਵਿਅਕਤੀ ਦਾ ਹੋਇਆ ਹੈਗਾ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਮੈਂ ਕਹਿੰਦਾ ਜੀ ਜਿੰਨੀ ਵੀ ਵੱਧ ਤੋਂ ਵੱਧ ਇਸ ਚੀਜ਼ ਦੀ ਨਿਖੇਧੀ ਕੀਤੀ ਜਾਵੇ, ਈਵਨ ਕਿ ਪੁਲਿਸ ਵਾਲੇ ਵੀ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੰਦਭਾਗਾ ਮੰਨ ਰਹੇ ਆ ਕਿ ਦੇਖੋ ਜਿਸ ਬੰਦੇ ਦਾ ਕੋਈ ਲੈਣ ਦੇਣ ਹੀ ਲਾਗਾ ਦੇਗਾ ਹੀ ਨਹੀਂ ਹੈਗਾ, ਉਹ ਕਦੀ ਸੋਚ ਵੀ ਨਹੀਂ ਸਕਦੇ ਕਿ ਇਹ ਬੰਦਾ ਕੋਈ ਇੱਦਾਂ ਦਾ ਕੋਈ ਕੰਮ ਕਰਦਾ ਹੋਊਗਾ। ਉਸ ਬੰਦੇ ਦਾ ਕਤਲ ਕਰ ਦਿੱਤਾ ਗਿਆ ਤੇ ਜਿਹੜੇ ਬੰਦਿਆਂ ਦੇ ਕਰਕੇ ਹੋਇਆ ਉਹ ਬੰਦੇ ਇਸ ਟਾਈਮ ਗ੍ਰਿਫਤ ਤੋਂ ਬਾਹਰ ਹੈ। ਆਉਣ ਵਾਲੇ ਦਿਨਾਂ ਵਿੱਚ ਇਹ ਸਾਰਾ ਕੁਝ ਸੱਚ ਸਾਹਮਣੇ ਆ ਜਾਊਗਾ, ਸਾਰੀ ਇਹ ਕਹਾਣੀ ਸਾਹਮਣੇ ਆ ਜਾਊਗੀ। ਪਰ ਝੰਡ ਸਾਹਿਬ, ਬਹੁਤ ਮਾੜਾ ਹੋਇਆ। ਜਿੰਨਾ ਵੀ ਇਹਦੀ ਆਪਾਂ ਨਿੰਦਾ ਕਰ ਲਈਏ ਓਨੀ ਥੋੜ੍ਹੀ ਹੈ। ਪੰਜਾਬੀ ਭਾਈਚਾਰੇ ਵਿੱਚ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਤੇ ਕਹਿ ਲਓ ਗੁੱਸੇ ਦੀ ਵੀ ਲਹਿਰ ਹੈਗੀ ਹੈ ਕਿ ਇਸ ਕਰਕੇ ਕਿਸੇ ਇਹੋ ਜਿਹੇ ਨਿਖਿੱਧ ਬੰਦੇ ਕਰਕੇ ਇੱਕ ਐਡੇ ਗੁਰਮੁਖ ਸੁਭਾਅ ਦੇ ਬੰਦੇ ਦਾ ਕਤਲ ਹੋ ਜਾਣਾ, ਘਰ ਨੂੰ ਉਜਾੜ ਦੇਣਾ। ਵੇਖੋ, ਦੱਸਿਆ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਕੁਛ ਮਹੀਨੇ ਪਹਿਲਾਂ ਹੀ, ਤਕਰੀਬਨ ਸਾਲ 6 ਮਹੀਨੇ ਪਹਿਲਾਂ ਉਹਨਾਂ ਦੇ ਘਰ ਤਿੰਨ ਬੱਚਿਆਂ ਦਾ ਜਨਮ ਹੁੰਦਾ ਤੇ ਆਹ ਦੇਖ ਲਓ ਵੀ ਉਸ ਤੋਂ ਬਾਅਦ ਉਹਨਾਂ ਦਾ ਹੁਣ ਇਹ ਕਤਲ ਹੋ ਜਾਣਾ ਪੂਰੇ ਪਰਿਵਾਰ ਨੂੰ ਤਹਿਸ ਨਹਿਸ ਕਰ ਦੇਣ ਵਾਲੀ ਗੱਲ ਹੈਗੀ ਆ। ਬਾਕੀ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ, ਉਹਨਾਂ ਦਾ ਜਿਹੜਾ ਸੁਭਾਅ ਸੀਗਾ, ਉਹਨਾਂ ਦਾ ਜਿਹੜਾ ਮਿਲਣਸਾਰ ਸੰਗਤ ਨਾਲ, ਲੋਕਾਂ ਨਾਲ ਸੀਗਾ, ਲੋਕ ਬੜੇ ਇਸ ਟਾਈਮ ਦੁਖਦ ਹੈਗੇ ਆ, ਬਹੁਤ ਜ਼ਿਆਦਾ ਸਦਮੇ ਵਿੱਚ ਹੈਗੇ ਆ ਸੰਗਤ ਜਿਹੜੀ ਹੈ ਕਿ ਉਹਨਾਂ ਨਾਲ ਇਸ ਤਰ੍ਹਾਂ ਕਿਉਂ ਹੋਇਆ, ਜਿਹਦੇ ਕਰਕੇ ਹੋਇਆ। ਲੋਕ ਕਹਿੰਦੇ ਆ ਕਿ ਉਹਨਾਂ ਦੇ ਚਿਹਰੇ ਸਾਹਮਣੇ ਆਉਣੇ ਚਾਹੀਦੇ ਆ ਤੇ ਇਹੋ ਜਿਹੇ ਲੋਕਾਂ ਨੂੰ ਜਿਹੜਾ ਹੈਗਾ ਆ ਕਮਿਊਨਿਟੀ ਵਿੱਚੋਂ ਬਰਖਾਸਤ ਕਰਨਾ ਚਾਹੀਦਾ ਆ ਕਿ ਇਹ ਲੋਕ ਜਿਹੜੇ ਆ ਇਹ ਕਿਉਂ ਇਸ ਹੱਦ ਤੱਕ ਜਾਂਦੇ ਆ ਕਿ ਗੁਰਦੁਆਰਾ ਸਾਹਿਬ ਨੂੰ ਵੀ ਵਰਤਣੋਂ ਨਹੀਂ ਹਟਦੇ, ਕਿਉਂਕਿ ਉਹ ਦੱਸਦੇ ਆ ਕਿ ਉੱਥੇ ਆਉਂਦਾ ਸੀਗਾ ਬੰਦਾ, ਉੱਥੇ ਆਪਣਾ ਵਹੀਕਲ ਪਾਰਕ ਕਰਦਾ ਸੀਗਾ ਜਾਂ ਸੇਵਾ ਕਰਦਾ ਸੀਗਾ। ਪਰ ਹੁਣ ਦੇਖੋ ਕਿਸੇ ਦੇ ਦੂਸਰੇ ਫੇਸ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ। ਇੱਕ ਫੇਸ ਤੇ ਆਪਾਂ ਦੇਖਦੇ ਹਾਂ ਕਿ ਚੋਲਾ ਪਾਇਆ, ਆਪਾਂ ਦੇਖਦੇ ਹਾਂ ਕਿ ਬਹੁਤ ਵਧੀਆ ਦਿੱਖ ਹੈਗੀ ਹੈ, ਪਰ ਅੰਦਰੋਂ ਬੰਦਾ ਕਿੱਦਾਂ ਦਾ, ਕਿੱਦਾਂ ਦੇ ਉਹਦੇ ਕਾਰੋਬਾਰ ਨੇ, ਕਿੱਦਾਂ ਦੇ ਕੰਮ ਕਰਨੇ, ਇਹ ਕੋਈ ਨਹੀਂ ਜਾਣਦਾ ਹੁੰਦਾ। ਜਾਂ ਤਾਂ ਉਹਦੇ ਨਾਲ ਜਿਹੜੇ ਕੰਮ ਕਰਦੇ ਉਹ ਜਾਣਦੇ ਹੁੰਦੇ ਜਾਂ ਉਹ ਖੁਦ ਜਾਣਦਾ ਹੁੰਦਾ। ਇਹ ਪਰ ਕਰੇ ਕੋਈ ਭਰੇ ਕੋਈ, ਕੀਤਾ ਕਿਸੇ ਨੇ ਤੇ ਸਜ਼ਾ ਕਿਸੇ ਇੱਕ ਗੁਰਮੁਖ ਸੁਭਾਅ ਦੇ ਬੰਦੇ ਨੂੰ ਮਿਲ ਗਈ। ਇਹ ਬਹੁਤ ਮੰਦਭਾਗੀ ਘਟਨਾ ਹੈਗੀ ਆ। ਜਿੰਨੀ ਵੀ ਅਸੀਂ ਨਿਖੇਧੀ ਕਰ ਸਕਦੇ ਹਾਂ ਉਨੀ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ। ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਦੇ ਇਸ ਗੱਲ ਕਰਕੇ ਉਹਨਾਂ ਦੀ ਜਾਨ ਚਲੀ ਗਈ ਹੈ, ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ, ਵਾਹਿਗੁਰੂ ਸਦੀਵੀ ਕਾਲ ਲਈ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ, ਪਿੱਛੇ ਪਰਿਵਾਰ ਨੂੰ, ਸੰਗਤ ਨੂੰ ਗੁਰੂ ਸਾਹਿਬ ਹੌਸਲਾ ਬਖਸ਼ਿਸ਼ ਕਰਨ, ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਪਰ ਝੰਡ ਸਾਹਿਬ, ਅਸੀਂ ਤਾਂ ਖੁਦ ਇਸ ਚੀਜ਼ ਨੂੰ ਜਦੋਂ ਇਹ ਖਬਰ ਕਰ ਰਹੇ ਹਾਂ, ਸਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹੈਗਾ ਔਰ ਗੁੱਸਾ ਵੀ ਹੈ ਕਿ ਕਿਸੇ ਏਡੇ ਨਖਿੱਧ ਬੰਦੇ ਕਰਕੇ ਇੰਨੇ ਗੁਰਮੁਖ ਸੁਭਾਅ ਦੇ ਬੰਦੇ ਦੀ ਜਾਨ ਚਲੀ ਗਈ ਹੈ।